ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ Commissionerate Police Amritsar ਵੱਲੋਂ ਪਹਿਲਾਂ ਵੀ ਆਰਗੇਨਾਈਜ਼ਡ ਕ੍ਰਾਈਮ, ਕ੍ਰਿਮੀਨਲਸ ਔਰ ਜਿਹੜੇ ਗੈਂਗਸਟਰਸ ਨੇ, ਉਹਨਾਂ ਦੇ ਖਿਲਾਫ ਬੜਾ ਸਖਤ ਐਕਸ਼ਨ ਲਿਆ ਗਿਆ ਔਰ ਬਹੁਤ ਸਾਰੇ ਲੋਕ ਅਰੈਸਟ ਹੋਏ ਨੇ ਔਰ ਆਰਮਸ ਐਂਡ ਐਮੂਨੀਸ਼ਨ ਕਾਫੀ ਮਾਤਰਾ 'ਚ ਉਹਨਾਂ ਤੋਂ ਫੜਿਆ ਗਿਆ। ਕੱਲ ਦੁਪਹਿਰ ਦੇ ਟਾਈਮ ਤੇ ਛੇਹਰਟਾ ਏਰੀਏ ਦੇ ਵਿੱਚ ਇੱਕ ਸ- ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਹ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮਸ ਜਿਹੜੀਆਂ ਸੀ, ਵੀ ਸਵੰਗ ਇਨਟੂ ਐਕਸ਼ਨ। ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ, ਕਿਉਂਕਿ ਮਿਊਨਿਸਪਲ ਕਮਿਸ਼ਨਰ ਕਮਿਸ਼ਨਰ ਸੀਗੇ ਜੰਡਿਆਲਾ ਗੁਰੂ ਦੇ ਹਰਜਿੰਦਰ ਸਿੰਘ। ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ, ਇਹ 'ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਹਨੂੰ ਔਰ ਟੈਕਨੀਕਲੀ ਵੀ ਸਾਰਾ ਅਸੀਂ ਦੇਖਿਆ। ਤੋਂ ਪਹਿਲਾਂ ਬੰਦਿਆਂ ਦੀ ਅਸੀਂ ਪਛਾਣ ਕੀਤੀ। ਪਛਾਣ ਕਰਨ ਤੋਂ ਬਾਅਦ ਫਿਰ ਅਸੀਂ ਡਿਵੈਲਪ ਕੀਤੀ ਇਨਫੋਰਮੇਸ਼ਨ ਔਰ ਸਭ ਤੋਂ ਪਹਿਲਾਂ ਗੋਇੰਦਵਾਲ ਸਾਹਿਬ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪਾਰਟੀ ਨੇ ਰੇਡ ਕੀਤਾ, ਜਿੱਥੇ ਜੋਬਨਜੀਤ ਇਹ ਏਲੀਅਸ ਜੋਬਨ, ਜਿਹੜਾ ਕਿ ਇਸ 'ਚ ਇੱਕ ਅਕਿਊਜ਼ਡ ਹੈ, ਉਹਨੂੰ ਉੱਥੋਂ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਹੋਰ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ, ਘਰਦਿਆਂ ਨੂੰ ਪੁੱਛਿਆ ਗਿਆ, ਇਹਨਾਂ ਦੇ ਰਿਲੇਟਿਵਸ ਨੂੰ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਅਮਿਤ ਅਹ ਜਿਹੜਾ ਅਹ ਘੋਡੇ ਸ਼ਾਹ ਜੰਡਿਆਲੇ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਏਲੀਅਸ ਡੌਨ, ਇਹ ਨਵਾਂ ਕੋਟ ਜੰਡਿਆਲਾ ਗੁਰੂ ਦਾ ਰਹਿਣ ਵਾਲਾ। ਇਹਨਾਂ ਦੋਨਾਂ ਨੂੰ ਗੈਲੈਕਸੀ ਹੋਟਲ ਬੀ ਡਿਵੀਜ਼ਨ ਦੇ ਵਿੱਚ ਇੱਕ ਰੂਮ 'ਚ ਲੈ ਕੇ ਰਹਿ ਰਹੇ ਸੀ, ਉੱਥੋਂ ਗ੍ਰਿਫਤਾਰ ਕੀਤਾ ਗਿਆ। ਔਰ ਉਸ ਤੋਂ ਬਾਅਦ ਫਿਰ ਫਾਲੋ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ, ਕਿਉਂਕਿ ਮੇਨ ਅਕਿਊਜ਼ਡ ਜਿਹੜਾ ਗੁਰਪ੍ਰੀਤ ਗੋਪੀ, ਉਹ ਨਹੀਂ ਸੀ ਮਿਲਿਆ, ਉਹਦੇ ਬਾਰੇ ਪਤਾ ਲੱਗਿਆ ਸੀ ਵੀ ਝਬਾਲ ਨੂੰ ਨਿਕਲ ਰਿਹਾ ਇਹ ਮੋਟਰਸਾਈਕਲ ਲੈ ਕੇ। ਤਾਂ ਵਿਨੋਦ ਕੁਮਾਰ ਸਾਡਾ ਜਿਹੜੇ ਐਸਐਚਓ ਛੇਹਰਟਾ, ਇਹਨਾਂ ਦੀ ਟੀਮ ਨਾਲ ਇਹਨਾਂ ਦੇ ਡੀਐਸਪੀ ਜਿਹੜੇ ਯਾਦਵਿੰਦਰ ਸਿੰਘ ਹੈ, ਉਹ ਇਹਨਾਂ ਨੇ ਜਦੋਂ ਇੱਧਰ ਨੂੰ ਅਹ, ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਕਿਉਂ, ਤੇ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ, ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ, ਕਿਉਂਕਿ ਗੱਡੀ ਦੀ ਸਪੀਡ ਜ਼ਿਆਦਾ, ਮੈਨੂੰ ਫੜ ਲੈਣਗੇ। ਇਹਨੇ ਕੱਚੇ ਰਸਤੇ ਕਰ ਲਿਆ। ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ। ਉੱਥੇ ਜਾ ਕੇ ਤਾਂ ਮੋਟਰਸਾਈਕਲ ਜਿਹੜਾ ਉਹ ਅਹ, ਗਿਰ ਗਿਆ, ਉਹਦੇ ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ। ਔਰ ਉਹ- ਕਿਉਂਕਿ ਇਹਨੇ ਪਿਸਤੌਲ ਕੱਢ ਲਿਆ ਇਹਨਾਂ ਦੇ ਅਹ, ਵੱਲ ਇਮੀਡੀਏਟਲੀ, ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ, ਤੇ ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ, ਜਿਹੜਾ ਕਿ ਸਾਹਮਣੇ ਜਿਹੜੀ ਸ਼ਮਸ਼ਾਨ ਘਾਟ ਦੀ ਕੰਧ ਹੈ, ਉਹਦੇ ਉੱਤੇ ਲੱਗਿਆ, ਪੁਲਿਸ ਦੀ ਵਹੀਕਲ ਦੇ ਨੇੜੇ। ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਜੋ ਇਹਦੀ ਗੋਡੇ ਦੇ ਕੋਲ ਲੱਗਿਆ, ਉਹਦੇ ਨਾਲ ਇੰਜਰਡ ਹੋਇਆ ਤੇ ਇਹਦੇ ਤੋਂ ਜਿਹੜਾ ਕ੍ਰਾਈਮ 'ਚ ਵਰਤਿਆ ਗਿਆ ਮੋਟਰਸਾਈਕਲ ਹੈ ਔਰ।